ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਤੁਹਾਡਾ ਸਾਂਝੀ ਕਰਨੀ ਹੈ, ਤੁਹਾਨੂੰ ਚਾਰ ਕੱਟਿਆਂ ਨਾ ਸਮਝੋ ਝੋਟੀਆਂ ਨੇਗੀਆਂ ਤੇ ਸ਼ੌਕੀਨ ਇੰਨੇ ਆ ਕਿ ਵੀ ਤੁਹਾਡਾ ਵੀ ਮਨ ਖੁਸ਼ ਹੋਣਾਗਾ। ਕਿਸੇ ਭਰਾ ਨੇ ਮਤਲਬ ਵੀ ਆਉਣ ਵਾਲੇ ਟਾਈਮ ਚੰਗੀ ਬਰੀਡ ਤੇ ਕੰਮ ਕਰਨਾ ਜਾਂ ਤਾਂ ਪਏ ਕਹਿ ਲਈਏ ਤੇ ਜਾਂ ਆਪਾਂ ਵੀ ਚੰਗੇ ਟੀਕੇ ਭਰਾ ਕੇ ਇਹਨਾਂ ਕੱਟਣ ਦਾ ਨਾ ਚੰਗੇ ਬੱਚੇ ਆਪਾਂ ਦੁੱਧ ਵਾਲੇ ਤੇ ਬਿਊਟੀ ਵਾਲੇ ਲੈ ਸਕਦੇ ਹਾਂ, ਠੀਕ ਹੈ। ਟੋਟਲ ਚਾਰ ਕੱਟਾਂ ਤੁਹਾਨੂੰ ਦਿਖਾਵਾਂਗੇ। ਸਿੰਗਾਂ ਸੁੰਗਾਂ ਦੇ ਬਣਤਰ ਉਦੋਂ ਸ਼ੌਕੀਨ ਮਿਲਣਗੇ, ਠੀਕ। ਜਿਵੇਂ ਆਹ ਕੱਟੀ ਦੇਖੋ, ਪਹਿਲੇ ਨੰਬਰ ਤੇ ਬਿਲਕੁਲ ਖੀਰੀ ਕੱਟੀ ਆ ਤੇ ਸਿੰਗਾਂ ਸੁੰਗਾਂ ਬਣਤਰ ਪੂਰੀ ਪੁੱਠੇ ਪਾਠੇ ਦੀ ਚੌੜਾਈ ਨਾ। ਦੋ ਨੰਬਰ ਕੱਟੀ ਹੈਗੀ, ਇਹ ਵੀ ਸਿੰਗਾਂ ਦੀ ਬੜੀ ਸ਼ੌਕੀਨ ਆ। ਤੇ ਤਿੰਨ ਨੰਬਰ ਤੇ ਕੱਟੀ, ਚਾਰ ਨੰਬਰ, ਠੀਕ ਆ, ਪੂਰੀ ਸਮੀ ਪਲੀ ਆ ਸਿੰਗਾਂ ਸੁੰਗਾਂ, ਇਹ ਕੱਟੀ ਵੀ ਕਰਮ ਵਾਲੀ ਚੰਗੀ ਆ ਪੂਰੀ ਨਾ। ਟੋਟਲ ਤੁਹਾਨੂੰ ਇਸ ਵੀਡੀਓ ਵਿੱਚ ਚਾਰ ਕੱਟਾਂ ਦਿਖਾ ਦਾਂਗੇ ਤੇ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊ, ਝੋਟੀ ਪਸੰਦ ਆਊ ਨਾ, ਤੇ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਇਕੱਲੀ ਇਕੱਲੀ ਕੱਟੀ ਛਾਂਟ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆਈ। ਆ ਜਾਓ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ ਹੈ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਪਿੰਡ ਆਪਣਾ ਮਹਿਤਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂਜੀ, ਤਹਿਸੀਲ ਤਪਾ ਤੇ ਤਪੇ ਤੋਂ ਆਪਣਾ ਤਿੰਨ ਕਿਲੋਮੀਟਰ ਪਿੰਡ ਆ ਗਿਆ ਨਾ, ਪਹਿਲੇ ਅੱਡੇ ਦੇ ਘਰ ਆ ਗਿਆ ਆਪਣਾ।
ਹਾਂ, ਤਿੰਨ ਕੁ ਕਿਲੋਮੀਟਰ। ਹਾਂ ਜੀ।
ਤੇ ਮੋਬਾਈਲ ਨੰਬਰ?
ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ।
ਠੀਕ, ਬਾਕੀ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ। ਕੱਟਾਂ ਪੂਰਾ ਸ਼ੌਕੀਨਾਂ ਦੀ ਹੈ ਨਾ ਹਰਜੀਤ?
ਪੂਰੀਆਂ ਸਕੀਨਾਂ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਦੁੱਧ ਵਾਲੀਆਂ ਨੇ ਬਾਈ।
ਠੀਕ ਆ। ਜਿਵੇਂ ਆਹ ਪਹਿਲੇ ਨੰਬਰ ਤੇ ਕੱਟੀ ਆ ਗਈ, ਕਿੰਨੀ ਉਮਰ ਦੀ ਆ ਗਈ ਹਰਜੀਤ ਬਾਈ ਇਹ?
ਹਾਂ, ਇਹ ਦੋ ਸਾਲਾਂ ਦੀ ਹੈ ਪੂਰੀ।
ਦੋ। ਤੇ ਥਣ ਦਿਖਾ ਦੀ ਪਹਿਲਾਂ ਆਪਾਂ ਕੱਟੀ ਦੇ। ਲੈ ਲੈ ਕੱਟੀ ਦੇ ਪਹਿਲਾਂ ਮਿੱਤਰ ਆਪਾਂ ਤੁਹਾਨੂੰ ਥਣ ਦਿਖਾ ਦਈਏ ਸਾਡੀ।
ਥਣ ਦਿਖਾ ਦਿਓ। ਝੋਲੀ ਦੇਖ ਬਾਈ, ਜਿਵੇਂ ਗੱਭਣ ਦੀ ਨਹੀਂ ਹੁੰਦੀਆਂ।
ਹਾਂ, ਹੂੰ ਹੂੰ ਇਧਰ ਕੋਈ ਸਿੱਧੀ ਸਿੱਧੀ ਕਰ ਤੇ ਇੱਥੋਂ ਨਿਗਾਹ ਮਾਰੋ, ਇੱਕੋ ਜਿਹਾ ਗੈਪ, ਇੱਕੋ ਜਿਹਾ ਸਾਇਆ, ਚਾਰੇ ਥਾਣਾ ਨਾ ਇੱਕੋ ਜਿਹਾ ਪਿਆ ਨਾ ਪੂਰੇ ਸੋਹਣੇ। ਤੇ ਇੱਥੋਂ ਪੁੱਠਾ ਪੱਠਾ ਕੱਟੀ ਚੜਾਈ ਚੈੱਕ ਕਰ ਲਿਓ, ਪੂਰੀ ਕੱਦ ਕਾਠ ਫੁੱਲ ਆ ਗਈ ਨਾ।
ਹਾਂ ਪੂਰੇ। ਹਾਂ, ਜਮਾ ਖੀਰੀ ਆ ਵੀਰ।
ਤੇ ਮੂੰਹ ਇਹਦੇ ਕਰੀ ਵੀਰੇ। ਤੇ ਲੰਬਾਈ ਨਾ ਮਿੱਤਰੋ ਤੁਸੀਂ ਕੋਲੇ ਆ ਕੇ ਦੇਖੋਗੇ, ਤੁਹਾਨੂੰ ਬਹੁਤ ਜ਼ਿਆਦਾ ਕੱਟੀ ਚੰਗੀ ਮਿਲੂਗੀ।
ਦੰਦ ਪੱਟ ਕੇ ਵੀ ਦਿਖਾ ਦਿੰਦੇ ਆ, ਜਮਾ ਖੀਰੀ ਆ।
ਹਾਂ ਠੀਕ ਹੈ ਵੀਰੇ। ਤੇ ਇੱਥੋਂ ਕੱਦ ਦੀ ਤੇ ਹਾਈਟ ਦੀ ਜੱਜਮੈਂਟ ਕਰ ਲੈ। ਤੋਰ ਵੀਰੇ ਜੀ ਫਿਰ ਇਹਨੂੰ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ। ਮੰਨ ਕੇ ਵੀ ਆਉਣ ਵਾਲੇ ਟਾਈਮ 'ਚ ਵਧੀਆ ਸੀਮਨ ਭਰਾ ਕੇ ਕੱਟੀ ਤੋਂ ਬੱਚੇ ਬੱਚੇ ਚੰਗੇ ਲਾ ਸਕਦੇ, ਕਿਉਂਕਿ ਦੇਖੋ ਸਿੰਗ ਵੀ ਸੋਹਣੇ ਆ, ਕੱਦ ਉਦੋਂ ਸੋਹਣਾ ਕਰਮ ਵਾਲੀ ਦੇ, ਤੇ ਪੁੱਠਾ ਪੱਠਾ ਉਦੋਂ ਚੌੜਾ ਪੈ ਗਿਆ, ਵਜਨ, ਲੰਬਾਈ, ਉਚਾਈ ਸਾਰੇ ਪਾਸੇ ਤੋਂ ਮਤਲਬ ਕਹਿੰਦਾ ਵੀ ਕੱਟੀ ਪੂਰੀ ਸ਼ੌਕੀਨ ਆ ਗਈ। ਤੇ ਬਾਕੀ ਦੇਖੋ ਮਿੱਤਰ ਪਿਆਰੋ, ਜਿਹੜੇ ਭਰਾ ਨੇ ਲਾਉਣੇ ਪੈਸੇ ਨਾ, ਉਹਦਾ ਮਨ ਕੀ ਕਹਿੰਦਾ, ਤਸੱਲੀ ਉਹਨੇ ਆਪ ਕਰਨੀ ਹੈ ਨਾ। ਇੱਥੋਂ ਪੁੱਠਾ ਪੱਟਾ ਦੇਖ ਸਕਦੇ ਹੋ ਕੱਟੀ ਦਾ, ਪਤਲੀ ਧੌਣ ਆ, ਲੰਬੀ ਧੌਣ ਆ ਗਈ, ਲੱਤਾਂ ਦੀ ਲੰਬਾਈ ਲੰਬੀ ਤੇ ਮਜ਼ਬੂਤੀ ਵੀ ਖਾਸੀ ਚੰਗੀ ਹੈ ਨਾ। ਇਹ ਨਾ ਕਿਹਾ ਕਰੋ ਵੀ ਖਾਣੀ ਚੈਨਲ ਆਪ ਸਫਾਈਆਂ ਦੇ ਰਿਹਾ, ਪਰ ਦੇਖੋ ਭਰਾ ਮੇਰੇ, ਜਿਹੜੀ ਚੀਜ਼ ਚੰਗੀ ਹੈ ਉਹਨੂੰ ਚੰਗੀ ਕਿਹਾ ਜਾਊਗਾ ਨਾ। ਜੇ ਹੁਣ ਜਿਹੜੀ ਹਲਕੀ ਆ ਉਹਨੂੰ ਆਪਾਂ ਕਿੱਥੋਂ ਕਹਿ ਦਾਂਗੇ ਵੀ ਆਹ ਚੀਜ਼ ਚੰਗੀ ਹੈ ਨਾ। ਤੇ ਇੱਥੋਂ ਪੁੱਠਾ ਪੱਟਾ ਕੱਟੀ ਦੁਬਾਰਾ ਤੁਹਾਨੂੰ ਚੈੱਕ ਕਰਾ ਦੇਣਾਗਾ। ਵਧੀਆ ਸ਼ੌਕੀਨ ਕੱਟੀ ਹੈ ਯਾਰ। ਇਸ ਟਾਈਮ ਮੰਨ ਕੇ ਚਲੋ ਵੀ ਗੱਭਣ ਹੁੰਦੇ ਬਿਲਕੁਲ ਹਰਜੀਤ ਨਾਲ ਕਾਬਲ ਆ ਬਈ ਨਾ, ਚਾਹੇ ਕਰਮ ਵਾਲੇ ਅੱਜ ਟੀਕਾ ਭਰਾ ਲਏ, ਚਾਹੇ ਭਰਾ ਲਏ ਮਹੀਨੇ ਨੂੰ।
ਹਾਂ ਬਾਈ। ਹਾਂ, ਚਾਹੇ ਅੱਜ ਟੀਕਾ ਭਰਾ ਲੈ ਜਾਏ।
ਹੂੰ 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 ਇੱਧਰ ਪਾਸੇ ਹੁਣ ਦਿਖਾਵਾਂ ਕੱਟੀ, ਦਿਖਾਵਾਂ ਇੱਥੋਂ ਇੱਥੋਂ ਝੋਲੀ ਦਿਖਾ ਦੇਣਾ ਕੱਟੀ ਦੁਬਾਰਾ ਮੈਂ। ਇਹ ਆਹ ਚੀਜ਼ ਝੋਲੀ ਦੇਖੇ, ਇੱਥੋਂ ਇੱਕੋ ਜਿਹਾ ਸਾਈਜ਼, ਇੱਕੋ ਜਿਹਾ ਗੈਪ ਨਾ, ਚਾਰੇ ਥਾਂ ਬਹੁਤ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ। ਤੇ ਸਿੰਗ ਸੁੰਗ ਤੁਹਾਨੂੰ ਨੇੜੇ ਹੋ ਕੇ ਦੁਬਾਰਾ ਦਿਖਾ ਦੇਣਾ ਨਾ। ਤੇ ਰੇਟ ਹਰਜੀਤ ਫਿਰ ਇਹਨਾਂ ਦਾ ਬਾਈ
ਰੇਟ ਫੋਨ ਤੇ ਹੀ ਹੋਣਗੇ ਵੀਰੇ।
ਜਾਇਜ਼ ਹੀ ਹੋਣਗੇ, ਕਿਉਂਕਿ ਬਾਈਆਂ ਦਾ ਹੈਗਾ ਦੇਖੋ ਮਿੱਤਰ ਪਿਆਰੋ ਸੇਲ ਪਰਚੇਜ ਦਾ ਕੰਮ, ਸੋ ਇਸ ਕਰਕੇ ਥੋੜੀ ਜੱਜਮੈਂਟ ਜੀ ਜ਼ਰੂਰ ਕਰ ਲਿਆ ਕਰੋ ਇਹ ਚੀਜ਼ ਦਾ।
ਹਾਂ, ਜਾਇਜ਼ ਜੇ ਰੇਟ।
ਕੰਪਰੋਮਾਈਜ਼ ਕਰਿਆ ਕਰੋ। ਦੋ ਨੰਬਰ ਕੱਟੀ ਹੈ ਬਈ, ਇਹ ਕਿੰਨੀ ਉਮਰ ਦੀ ਆ?
ਇਹ ਵੀ ਦੋ ਸਾਲਾਂ ਦੀ ਆ ਬਈ।
ਦੋ ਸਾਲਾਂ ਦੀ। ਇਹਦੇ ਸਿੰਘ ਸੁੰਗ ਬੜੇ ਸ਼ੌਕੀਨ ਆ ਨਾ।
ਸਿੰਘ ਸੁੰਗ ਦੇਖ ਬਈ, ਇੱਕਦਮ ਜਮਾ ਕੋਲੀ ਮੋੜੀ ਪਈ ਯਾਰ।
ਹਾਂ, ਉਹ ਥੋੜ੍ਹੀ ਲੰਬੀ ਆ ਨਾ। ਬਾਕੀ ਪੁੱਠਾ ਪੱਠਾ ਜਿਵੇਂ ਇਹ ਕੱਟੀ ਦੇ ਨਾ ਆ ਗਿਆ, ਇਹਦਾ ਹੋਰ ਤਰੀਕੇ ਦਾ ਆ ਗਿਆ ਨਾ, ਇਹ ਵੀ ਪੂਰਾ ਚੌੜਾ ਆ ਗਿਆ ਨਾ ਪੁੱਠਾ, ਇਹਦਾ ਵੀ ਚੰਗਾ ਆ ਗਿਆ ਨਾ ਪੁੱਠਾ।
ਹਾਂ ਹਾਂ ਬਈ,
ਹੂੰ ਤੇ ਲੈ ਇੱਥੋਂ ਤੁਹਾਨੂੰ ਆਪਾਂ ਥਣਾਂ ਦੀ ਬਣਤਰ ਦਿਖਾ ਦੇਣਾ। ਇਹ ਇੱਥੋਂ ਥਣ ਦੇਖੋ, ਚਾਰ ਸੋਹਣੇ ਗੈਪ 'ਚ ਲੱਗੇ ਹੋਏ ਚਾਰ ਥਣ ਨੇਗੇ। ਵੱਖਰੀ ਭੋਰਾ ਜਿਹੜੀ ਫੋਰ ਛਾਂਗ ਹੈ ਨੀਗੀ। ਵਧੀਆ ਝੋਟੀ ਦੀ ਗੱਭਣਾ ਵਾਂਗੂ ਝੋਲੀ ਪੱਟੀ ਵਾ ਨਾ।
ਹਾਂ ਬਈ,
ਠੀਕ ਲੈ ਵੀ ਤੋਰ ਦੇ ਬਈ ਹਰਜੀ ਫਿਰ ਇਹਨੂੰ ਵੀ ਤੋਰ ਕੇ ਤੁਹਾਨੂੰ ਦਿਖਾ ਦੇਣਾ। ਦੋ ਨੰਬਰ ਕੱਟੀ ਆ ਮਿੱਤਰੋ, ਲਗਭਗ ਦੋ ਸਾਲ ਦੇ ਤੇ ਟੀਕਾ ਭਰਾਉਂਦੇ ਵੀ ਬਿਲਕੁਲ ਐ ਮਤਲਬ ਕਾਬਲ ਤਿਆਰ ਵਰ ਤਿਆਰ ਆ ਨਾ। ਠੀਕ ਹੈ, ਲੰਬਾਈ ਬੜੀ ਆ ਨਾ ਕੱਟੀ ਦੀ ਹੈ ਨਾ।
ਹਾਂ ਲੰਬੀ ਲੰਬੀ ਬਹੁਤ ਆ ਲੱਖੇ ਬਈ।
ਹੂੰ ਧੌਣ ਦੇਖੋ ਇੱਥੋਂ ਕਰਮ ਤੇ ਲੰਬਾਈ ਦੇਖੋ ਕੱਟੀ ਯਾਰ ਇੱਥੋਂ, ਆਹ ਚੀਜ਼ ਦੇਖੋ। ਕਰੀ ਇੱਧਰ ਇੱਥੇ ਨਰਾਲੀ ਜੀ ਹਰਜੀਤ ਦਾ ਥੋੜਾ ਤਲਿਆਰਾ ਇਹਦਾ ਮੰਨਦੀ ਹੈ ਨਾ। ਸ਼ੌਕੀਨ ਆਈ ਕੱਟੀ ਯਾਰ, ਕਹਿੰਦਾ ਜੇ ਮਰਜ਼ੀ ਕਹੀ ਚੱਲਿਓ, ਪਿਆਲਾ ਪਾਣੀ ਕੋਈ ਗੱਲ ਨਹੀਂ। ਲਓ ਹੀ ਪਰਲੇ ਪਾਸੇ ਇੱਥੋਂ ਦਿਖਾ ਦੀ ਕੱਟੀ ਦੀ, ਛੱਡ ਦੇ ਪਰਲੇ ਪਾਸੇ ਜਾ। ਇੱਥੋਂ ਲੰਬਾਈ ਦਿਖਾ ਦੇਣਾ ਕੱਟੀ ਤੁਹਾਨੂੰ ਤੇ ਧੌਣ ਦੇਖਿਓ ਨਾ। ਸਿੰਘ ਸੁੰਗ ਕਰਮ ਵਾਲੇ ਦੇ ਬੜੇ ਸ਼ੌਕੀਨ ਹੈ। ਆਹ ਜੀ ਦੇਖਿਓ ਇੱਥੋਂ। ਤੇ ਦੋਨੇ ਕੱਟਿਆਂ ਵਾਲਾ ਟੀਕਾ ਭਰਾਉਂਦੇ ਕਾਬਲ ਵਾਲਾ ਗੱਭਣ ਹੁੰਦਾ ਨਾ।
ਹਾਂ ਦੋਨੇ ਟੱਕ ਕੱਟੀਆਂ ਬਈ, ਟੀਕਾ ਭਰਾਉਣ ਦੇ ਜਮਾ ਕਾਬਲ।
ਹਾਂ ਬਿਲਕੁਲ ਬਿਲਕੁਲ ਨਾ। ਆਹ ਕੱਟੀ ਦੁਬਾਰਾ ਦਿਖਾ ਦਿੰਦਾ, ਜੇ ਜੇ ਕਿਸੇ ਨੇ ਜੋੜੀ ਇਕੱਠੀ ਕਰੀ ਲਈ ਉਹ ਜਾਂ ਮਾਨਤਾ ਕਰਦਾ ਵਧੀਆ ਵਧੀਆ।
ਹਾਂ ਬਈ, ਪੂਰਾ ਕਰ ਦਿਆਂਗੇ ਮਾਨਤਾ ਨਾਲ।
ਠੀਕ ਆ ਵੀਰੇ, ਇੱਥੋਂ ਲਾ ਤੁਹਾਨੂੰ ਦੁਬਾਰਾ ਕੱਟੀ ਦਾ ਪੁੱਠਾ ਪਟਾ ਚੈੱਕ ਕਰਾ ਦਿੰਦਾ। ਠੀਕ ਆ, ਪਹਿਲਾ ਨੰਬਰ ਤੇ ਦੂਜਾ ਨੰਬਰ ਪੂਰਾ ਟੌਪ ਕਲਾਸ ਕੱਟੀਆਂ ਆ ਗਈਆਂ। ਅੱਗੇ ਆਪਾਂ ਕੋਲ ਹਰਜੀ ਤਿੰਨ ਨੰਬਰ ਕੱਟੀ ਨਾ ਬਾਈ,
ਇਹ ਬਈ ਡੇਢ ਕੁ ਸਾਲ ਦੀ ਆ।
ਡੇਢ ਸਾਲ ਦੀ ਤੇ ਥਾਣੇ ਦੇ ਵੀ ਚਾਰ ਹੀ ਆ ਬਾਈ।
ਹਾਂ ਥਣ ਸਾਰੀਆਂ ਦੇ ਚਾਰ ਚਾਰ ਆ ਬਈ।
ਠੀਕ ਲੈ ਥਾਣਾ ਦੇ ਇੱਥੋਂ। ਹੂੰ ਚਾਰ ਨੇਗੇ। ਦੇਖੋ ਮੇਨ ਚੀਜ਼ ਕੱਟੀ ਖਰੀਦਣ ਵੇਲੇ ਤਾਂ ਇਹੀ ਹੁੰਦਾ ਵੀ ਇੱਕ ਤਾਂ ਥਣ ਚਾਰ ਹੋਣ ਸੋਹਣੇ ਸਾਈਜ਼ ਦੇ ਵਿੱਚ ਤੇ ਸੋਹਣੇ ਗੈਪ ਦੇ ਵਿੱਚ ਹੋਣ। ਜਿਵੇਂ ਆਹ ਕੱਟੀ ਥਾਣਾ ਠੀਕ ਆ, ਦੇਖੋ ਕਿੰਨਾ ਸਾਈਜ਼ ਕਿੰਨਾ ਗੈਪ ਹੈਗਾ। ਇਹ ਚੀਜ਼ ਹੋਣੀ ਚਾਹੀਦੀ। ਬਾਕੀ ਸਿੰਗ ਸੁੰਗ ਜਿਹੜੀ ਬਣਤਰ ਉਹ ਸੋਹਣੀ ਚਾਹੀਦੀ ਹੈਗੀ ਤੇ ਕੱਦ ਕਾਠ ਹੋਵੇ ਵਜਨ ਹੋਵੇ ਨਾ ਕੱਟੀ ਜਿਹੜਾ ਤੋੜ ਦੇ ਬਾਈ ਫਿਰ।
ਹਾਂ
ਇਹ ਬਸ ਐਂ ਵਾਲਾ ਵੀ ਚਾਰ ਪੰਜ ਕੁ ਮਹੀਨੇ ਸਾਂਭ ਕੇ ਹਰਜੀਤ ਨਾ ਠੀਕ ਆ ਭਰਾ ਲੂ ਕੱਟੀ।
ਹਾਂ ਚਾਰ ਚਾਰ ਪੰਜ ਮਹੀਨੇ ਸਾਂਭਣੀ ਪਊ ਬਈ।
ਹਾਂ ਚਾਰ ਸਾਂਭ ਲਓ, ਪੰਜ ਸਾਂਭ ਲਓ। ਠੀਕ ਹੈ, ਤਿੰਨ ਨੰਬਰ ਕੱਟੀ ਮਿੱਤਰੋ ਹੈਗੀ ਲਗਭਗ ਡੇਢ ਸਾਲ ਦੀ ਤੇ ਪਿਆਲਾ ਪਾਣੀ ਨੂੰ ਵੀ ਨਾਲ ਇੱਧਰ ਖੜੀ ਰੂਣ ਵਾਲੇ ਦੇਖ ਜੂ ਖੜੀ ਖੜੀ ਕੱਟੀ ਨਾ। ਤੋਰਨ ਦਾ ਮਕਸਦ ਮਿੱਤਰ ਫਿਰ ਇਹ ਹੁੰਦਾ ਵੀ ਭਾਈ ਚਲੋ ਕੋਈ ਪੈਰ 'ਚ ਲੰਗ, ਕੋਈ ਸੱਟ ਪੇਟ, ਕੋਈ ਟੇਢ ਵਿੰਗ ਜੀ ਕਿਸੇ ਇਸ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ। ਤੇ ਪੁੱਠਾ ਪਟਾਈ ਕੱਟੀ ਦੀ ਕਰਮ ਦਾ ਸੋਹਣਾ ਗਾ। ਬਾਕੀ ਤੁਹਾਨੂੰ ਇੱਥੋਂ ਫੇਸ ਕੁਆਲਿਟੀ ਦੇ ਸਿੰਗਾਂ ਦੀ ਬਣਤਰ ਤੁਹਾਨੂੰ ਇਹ ਦਿਖਾ ਦੇਣਾ ਨਾ, ਸੋਹਣੀ ਹੈਗੀ। ਸਿੰਗ ਕਰਮ ਵਾਲੀ ਮੋੜਦੀ ਜਾਂਦੀ ਹੈਗੀ ਤੇ ਪੈਰ ਪੂਰ ਪੈਰ ਖੜਨੇ ਖੁੜਨੀ ਚੰਗੀ ਆ ਨਾ।
ਹਾਂ ਬਈ,
ਲੈ ਮੋੜ ਲਾ ਵੀਰੇ, ਬੰਨ ਦੇਣ ਨੂੰ ਕੱਟੀ ਠੀਕ ਆ। ਤੋੜ ਕੇ ਦਿਖਾਤੀ ਤੁਹਾਨੂੰ ਮਿੱਤਰ ਪਿਆਰਿਓ। ਤੇ ਜਿਵੇਂ ਦੋ ਨੰਬਰ ਕੱਟੀ ਦੀ ਲੰਬਾਈ ਲਈ ਦੁਬਾਰਾ ਚੈੱਕ ਕਰ ਲੈਣਾ। ਸ਼ੌਕੀਨ ਆ ਕੱਟੀਆਂ ਅੱਜ ਦੀ ਘੜੀ ਜਬੀਰ ਕੋਲੇ। ਤੇ ਅੱਗੇ ਹੋ ਗਈ ਆਪਣੇ ਕੋਲ ਕੱਟੀ ਮਿੱਤਰ ਪਿਆਰਾ ਚਾਰ ਨੰਬਰ।
ਹਾਂ ਬਈ, ਸਵਾ ਕੁ ਦੋ ਸਾਲਾਂ ਦੀ ਆ ਬਈ।
ਇਹ ਕਿੰਨੀ ਉਮਰ ਦੀ ਆ? ਸਵਾ ਦੋ ਸਾਲ। ਸਿੰਘ ਸੁੰਗ ਦੇ ਬੜੇ ਸ਼ੌਕੀਨ ਆ ਹਰਜੀਤ।
ਹਾਂ ਹਾਂ
ਇੱਥੋਂ ਸਿੰਘ ਦੇਖੋ ਕਰਮ ਵਾਲੇ ਸਿਰ ਸੁਰ ਪੂਰੇ ਜੰਮੀ ਪਲੀ ਕੱਟੀ ਹੈਗੀ ਨਾ।
ਹਾਂ ਜੰਮੀ ਪਲੀ ਆ ਬਈ, ਇੱਕ ਵਾਰੀ ਝੋਟੇ ਤੋਂ ਇਹ ਨਵੀਂ ਵੀ ਹੋ ਗਈ ਬੂਰੇ ਸਾਣ ਤੋਂ।
ਅੱਛਾ, ਡਾਇਰੈਕਟ ਕ੍ਰਾਸ ਕਰਾਤੀ ਸੀਗੀ।
ਹਾਂ ਹਾਂ
ਠੀਕ ਆ, ਕਹਿ ਕੇ ਦਿਨ ਹੋ ਗਏ ਉਸ ਗੱਲ ਨੂੰ?
ਹੋ ਗਏ ਹੋਣਗੇ ਦਸ ਕੁ ਦਿਨ ਹੋ ਗਏ ਹੋਣਗੇ ਬਈ।
ਦਸ ਕੁ ਦਿਨ ਹੋ ਗਿਆ ਨਾ।
ਹਾਂ ਬਈ।
ਠੀਕ ਹੈ ਠੀਕ ਹੈ, ਦਸ ਕੁ ਦਿਨ ਹੋਏ। ਤੁਸੀਂ ਆਪ ਹੀ ਕਰਾਈ ਹੈ ਇਹ?
ਹਾਂ ਹਾਂ, ਆਪ ਕਰਾਈ।
ਠੀਕ ਆ ਠੀਕ ਆ। ਝੋਟਾ ਕਾਲਾ ਸੀ ਕਿ ਬੂਰਾ ਸੀ?
ਬੂਰਾ ਸੀ ਬਈ।
ਬੂਰਾ ਕੱਟਾ। ਤੁਹਾਡੇ ਪਿੰਡ 'ਚ ਹੀ ਰੱਖਿਆ ਹੋਇਆ?
ਹਾਂ, ਇੱਥੇ ਆਪਣੇ ਦੋਸਤ ਕੋਲ ਹੀ ਹੈਗਾ, ਉਹ ਤੋਂ ਸਮਰਾਈ ਸੀ ਆਪਾਂ, ਕ੍ਰੋਸਿੰਗ ਕਰਾਈ ਸੀ।
ਠੀਕ ਆ ਠੀਕ ਠੀਕ ਆ। ਕਰਮ ਵਾਲੀ ਜੇ ਰਹੇਗੀ ਤਾਂ ਬਾਰੇ ਨੇ ਰਹੀ ਹੈ ਨਾ।
ਹਾਂ, ਆਪਣੇ ਕਦਾ ਆਪਾਂ ਤਾਂ ਕਹਿੰਦੇ ਵੀ ਰਹਿ ਜੇ ਚੱਲ ਵਧੀਆ ਸਮਾਂ ਦੀ।
ਤੋਰ ਹੂੰ ਲੈ ਥਣ ਦਿਖਾ ਦੀ ਗੱਡੀ ਪਹਿਲਾਂ ਆਪਾਂ।
ਬਾਕੀ ਸਿਰੇ ਆਪਾਂ ਤਾਂ ਕਹਿ ਕੇ ਫੰਡਰੀ ਦੇਵਾਂਗੇ ਬਈ, ਐਵੇਂ ਅਗਲਾ ਕਈ ਵਾਰ ਆਖੀ ਆ।
ਹਾਂ, ਗੱਭਣ ਵਾਲਾ ਕੋਈ ਰੇਟ ਨਹੀਂ, ਰੇਟ ਹੋਊਗਾ ਖਾਲੀ ਝੋਟੀਆਂ ਵਾਲਾ, ਠੀਕ ਆ। ਪਰ ਇੱਕ ਦੱਸਤਾ ਵੀਰ ਕਹਿੰਦਾ ਗੱਭਣ ਇਹਨਾਂ ਤੋਂ ਜਿਹੜੀ ਕਰਾ ਲਈ ਸੀ ਇਹਨਾਂ ਨੇ। ਲੈ ਤੋਰ ਦੇ ਬਾਈ ਫਿਰ ਕੱਟੀ। ਕੱਟੀ ਚਾਰ ਨੰਬਰ ਤੁਹਾਨੂੰ ਬਾਈ ਉਹਨੇ ਖੋਲ ਦਾਗਾ। ਤਿੰਨ ਨੰਬਰ ਕੱਟੀ ਮੈਂ ਨਿਗਾਹ ਮਰਾਦਾ, ਠੀਕ ਹੈ ਜੀ। ਤੇ ਦੋ ਨੰਬਰ ਕੱਟੀ ਤੇ ਇੱਕ ਨੰਬਰ ਕੱਟੀ। ਪੂਰੀ ਸ਼ੌਂਕ ਨਾਲ ਵੀਡੀਓ ਤੁਹਾਨੂੰ ਬਣਾ ਕੇ ਦਿਖਾਈ ਹੈ, ਕੋਈ ਭਰਾ ਇਹ ਨਾ ਕਹੇ ਵੀ ਕਿਸੇ ਪਾਸੋਂ ਕੋਈ ਕੱਟੀ ਰਹਿ ਗਈ ਸੀ, ਹੈ ਨਾ, ਤਾਂ ਕਿ ਕਿਸੇ ਭਰਾ ਨੇ ਕੋਈ ਦੂਰ ਦਰਾਡੇ ਤੋਂ ਕੋਈ ਖਰੀਦਣੀ ਹੁੰਦੀ ਆ। ਤਾਂ ਚਾਰ ਸਪੇਰੇ ਤੋਂ ਤੁਹਾਨੂੰ ਜਿਹੜੀ ਕੱਟੀ ਆਪਾਂ ਤੋਰ ਤਾਰ ਕੇ ਬਾਂਤਰ ਸ਼ਰੀਰ ਦੀ ਸਿੰਗਾਂ ਸੁੰਗਾਂ ਥਣਾ ਥੁਣਾ ਸਾਰੀ ਦਿਖਾਤੀ, ਠੀਕ ਆ। ਤੇ ਚਾਰ ਨੰਬਰ ਕੱਟੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਲਓ ਜੀ, ਚਾਰ ਨੰਬਰ ਕੱਟੀ ਦੇ ਕਰੋ ਦਰਸ਼ਨ ਕਰ, ਤੋਰ ਤਾਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ। ਪੁੱਠਾ ਪੱਠ ਲਾ ਇੱਥੋਂ ਚੈੱਕ ਕਰ ਲੈ ਪਹਿਲਾਂ ਕੱਟੀ ਦਾ ਨਾ। ਆਹ ਚੀਜ਼ ਦੇਖੋ, ਚੜਾਈ ਇੱਥੋਂ ਪੁੱਠੇ ਦੀ ਕਾਫੀ ਜ਼ਿਆਦਾ ਸ਼ੌਕੀਨ ਆ ਗਈ। ਥਣਾ ਦਾ ਗੈਪ ਸਾਈਜ਼ ਬਹੁਤ ਸੋਹਣਾ ਹੈਗਾ ਤੇ ਸਿੰਗਾਂ ਦੀ ਬਣਤਰ ਵੀ ਕਰਮ ਵਾਲੀ ਦੀ ਬੜੀ ਸੋਹਣੀ ਆ ਨਾ। ਇੱਥੋਂ ਲੰਬਾਈ ਕੱਦ ਕਾਠ ਕਰਮ ਵਾਲੀ ਜੇ ਰਹੇਗੀ ਤਾਂ ਬਾਰੇ ਨਿਆਰੀ ਆ, ਨਹੀਂ ਮੰਨ ਵੀ ਮਹੀਨਾ ਦੋ ਮਹੀਨੇ ਹੋਰ ਸਾਂਭ ਕੇ ਦੁਬਾਰਾ ਟੀਕਾ ਟੂਕਾ ਭਰਾ ਦੇ, ਠੀਕ ਆ। ਫਿਲਹਾਲ ਬਾਈ ਕਹਿੰਦਾ ਵੀ ਗੱਭਣ ਝੋਟੇ ਡਾਇਰੈਕਟ ਕ੍ਰੋਸ ਕਰਾਈ ਆ, ਰਹਿ ਵੀ ਸਕਦੇ, ਕੋਈ ਬਾਹਲੀ ਵੱਡੀ ਉਮਰ ਨਹੀਂ, ਦੋ ਸਵਾ ਦੋ ਸਾਲ ਕੋਈ ਉਮਰ ਬਾਹਲੀ ਨਹੀਂ ਹੁੰਦੀ ਹੈ ਨਾ।
ਹਾਂ ਬਈ, ਰਹਿ ਜੂਗੀ ਰਹਿ ਜੂਗੀ।
ਹਾਂ, ਤੇ ਇਹ ਸੀ।
ਉਦੋਂ ਮੁੜ ਕੇ ਤਾਂ ਤਾਰ ਤੂਰ ਕੋਈ ਦਿੱਤੀ ਨਹੀਂ ਗੀ।
ਠੀਕ ਆ ਠੀਕ ਆ ਜੀ। ਚਲੋ ਇਹ ਸੀ ਚਾਰ ਨੰਬਰ ਕੱਟੀ ਤੇ ਤਿੰਨ ਤੇ ਦੋ ਤੁਹਾਨੂੰ ਸਾਰਾ ਨਿਗਾਹ ਮਰਵਾਤੀ, ਠੀਕ ਆ। ਤੇ ਪਿੰਡ ਆ ਗਿਆ ਮਿੱਤਰ ਪਿਆਰੋ ਬਾਈ ਦਾ ਮਹਿਤਾ, ਤਹਿਸੀਲ ਆ ਗਈ ਇਹਨੂੰ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। ਤੇ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ ਬਾਈ ਨੇ ਦਿੱਤੇ ਹੋਏ ਨੰਬਰ ਤੇ ਕਰ ਲਿਓ ਸੰਪਰਕ। ਧੰਨਵਾਦ ਜੀ।